ਜਾਂਦੀ ਹੈ। ਮੈਂ Chief General Manager, Punjab National Bank, head office, corporate office 'ਚ ਬੈਠਦਾ। Chief General Manager, International Banking Division is my profile area. ਤੇ ਉਹਦੇ ਵਿੱਚ ਅਸੀਂ ਟਰਾਈ ਕਰ ਰਹੇ ਹਾਂ ਕਿ ਐਕਸਪੋਰਟਰਸ ਨੂੰ ਆਪਣੇ ਨਾਲ ਜਿੰਨਾ ਮੈਕਸਿਮਮ ਜੋੜ ਸਕਦੇ, ਕਿਉਂਕਿ ਐਕਸਪੋਰਟਰ ਦਾ ਬਹੁਤ ਵੱਡਾ ਰੋਲ ਹੈ ਇੰਡੀਆ ਦੀ ਜੀਡੀਪੀ 'ਚ ਗਰੋਥ ਦੇਣ ਦਾ ਔਰ ਬੈਂਕ ਦਾ ਨਾਲ ਜੁੜ ਕੇ ਬੈਂਕ ਦੀ ਤਰੱਕੀ 'ਚ ਵੀ ਸਾਨੂੰ ਸਹਿਯੋਗ ਦਿੰਦਾ। ਇਸ ਕਰਕੇ ਸਾਡਾ ਸੀ ਕਿ ਜਿੰਨੇ ਮੈਕਸਿਮਮ ਐਕਸਪੋਰਟਰ ਸਾਡੇ ਹੈ, ਜਿੰਨੇ ਇਸ ਬੈਲਟ ਦੇ ਵਿੱਚ, ਖਾਸ ਕਰਕੇ ਦੁਆਬਾ ਬੈਲਟ, ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਇੱਥੇ ਅੱਛੀ ਬੈਲਟ ਹੈਗੀ ਜਿੱਥੇ ਐਕਸਪੋਰਟ, ਜਲੰਧਰ ਖਾਸ ਕਰਕੇ ਐਕਸਪੋਰਟ ਇੰਡਸਟਰੀ, ਸਪੋਰਟਸ ਵਾਲੇ ਹੈਗੇ ਆ, ਇੱਥੇ ਰਾਈਸ ਸ਼ੈਲਰ ਵਗੈਰਾ ਹੈਗੇ, ਜਿੰਨੇ ਮੈਕਸਿਮਮ ਲੋਕਾਂ ਨੂੰ ਅਸੀਂ ਜੋੜੀਏ, ਕਿਉਂਕਿ ਸਾਡੀ ਨਾ ਕੁਝ ਬੜੀ ਅੱਛੀ ਸਕੀਮਾਂ ਹੈ, ਹੋ ਸਕਦਾ ਉਹ ਲੋਕਾਂ ਨੂੰ ਉਹਦੇ ਬਾਰੇ ਅਵੇਅਰਨੈਸ ਨਹੀਂ ਹੈ। We wanted to create awareness ਵੀ ਸਾਡੇ ਕੁਝ ਸਕੀਮਸ ਐਸੀ ਹੈ ਜਾਂ ਜਿਹੜੀਆਂ ਇੰਟਰਸਟ ਬੜਾ ਲੋ ਰੇਟ ਆਫ ਇੰਟਰਸਟ ਤੇ ਅਵੇਲੇਬਲ ਹੈ ਔਰ ਜਿਹੜੀ ਪ੍ਰੋਸੈਸਿਸ ਜਿਹੜੇ ਹੈ, ਜਿਹੜੇ ਕਨਵੀਨੀਅੰਸਲੀ ਐਕਸਪੋਰਟਰ ਦੀ ਕਨਵੀਨੀਅੰਸ ਲਈ ਚੀਜ਼ਾਂ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ। ਕਈ ਵਾਰ ਲੋਕਾਂ ਨੂੰ ਲੱਗਦਾ ਕਿ ਪ੍ਰਾਈਵੇਟ ਸੈਕਟਰ ਬੈਂਕ ਜ਼ਿਆਦਾ ਫੈਸਿਲਿਟੀਜ਼ ਹੈ, ਸ਼ਾਇਦ ਪਬਲਿਕ ਸੈਕਟਰ ਬੈਂਕ ਨਹੀਂ ਹੈ, but sometime they not aware of these things. ਤਾਂ ਵੀ ਮਤਲਬ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਸਾਡੇ ਕੋਲ ਵੀ ਉਹੀ ਫੈਸਿਲਿਟੀਜ਼ ਉਸੇ ਅਵੇਲੇਬਲ ਲੈਵਲ ਤੇ ਹੈਗੀਆਂ ਜਿਹੜੀ ਪ੍ਰਾਈਵੇਟ ਸੈਕਟਰ ਬੈਂਕ ਦੇ ਸਕਦਾ ਹੈ। ਤੇ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਅੱਜ ਮੀਟ ਕਰਨ ਜਾ ਰਹੇ ਹਾਂ, ਉਹਨਾਂ ਇਸ ਐਕਸਪੋਰਟਰਸ ਨੂੰ ਸਾਰੀ ਅਵੇਅਰਨੈਸ ਦੇਈਏ ਆਪਣੀ ਸਕੀਮਸ ਬਾਰੇ, ਆਪਣੇ ਜਿਹੜੇ ਡਿਫਰੈਂਟ ਪ੍ਰੋਡਕਟਸ ਬਾਰੇ, ਤਾਂ ਕਿ ਉਹ ਹੋਰ ਜਿਹੜੇ ਲੋਕੀ ਹੈ ਉਹਨਾਂ ਨਾਲ ਸਾਡੇ ਨਾਲ ਜੁੜਨ। ਜਿਹੜੇ ਐਗਜ਼ਿਸਟਿੰਗ ਹੈ ਉਹ ਤਾਂ ਠੀਕ ਹੈ, ਜਿਹੜੇ ਨਵੇਂ ਐਕਸਪੋਰਟਰ ਹੈ, ਜਿਹੜੇ ਦੂਜੇ ਬੈਂਕਾਂ ਨਾਲ ਡੀਲ ਕਰ ਰਹੇ ਹੈ ਜਾਂ ਕਿ ਜਿਨ੍ਹਾਂ ਨੂੰ ਬੈਂਕਾਂ ਤੋਂ ਫਾਈਨਾਂਸ ਲੈਣ 'ਚ ਕੋਈ ਪ੍ਰੋਬਲਮ ਆ ਰਹੀ ਹੈ, ਉਹਨਾਂ ਨੂੰ ਅਸੀਂ ਸੋਲਵ ਕਰ ਸਕੀਏ, ਉਹਨਾਂ ਨੂੰ ਕ੍ਰੈਡਿਟ ਪ੍ਰੋਵਾਈਡ ਕਰ ਸਕੀਏ, ਤਾਂ ਕਿ ਉਹਨਾਂ ਦੀ ਗਰੋਥ ਨਾਲ ਸਾਡੇ ਸਾਰਿਆਂ ਦੀ ਗਰੋਥ ਜੁੜੀ ਹੈ, not only bank as well as country also. ਤਾਂ ਉਹਨਾਂ ਦੀ ਇਸ ਡਾਇਰੈਕਸ਼ਨ 'ਚ ਅਸੀਂ ਆਲ ਇੰਡੀਆ ਲੈਵਲ ਤੇ ਕਈ ਜਗ੍ਹਾ ਤੇ ਅਸੀਂ ਇਹ ਚੀਜ਼ਾਂ ਅੱਜ ਦੇ ਦਿਨ 'ਚ ਕਰ ਰਹੇ ਹਾਂ। ਇਹ ਐਕਸਪੋਰਟ ਮੀਟ ਕਰ ਰਹੇ ਹਾਂ ਡਿਫਰੈਂਟ ਪਲੇਸਿਸ ਤੇ, ਹੈਦਰਾਬਾਦ, ਚੇਨਈ, ਮੁੰਬਈ, ਦਿੱਲੀ ਔਰ ਆਪਣੇ ਇਵਨ ਭਦੋਈ, ਜਿੱਥੇ ਐਕਸਪੋਰਟ ਪੋਟੈਂਸ਼ੀਅਲ ਅਵੇਲੇਬਲ ਹੈ। ਸਾਨੂੰ ਲੱਗਿਆ ਇਸ ਜਗ੍ਹਾ ਤੇ ਐਕਸਪੋਰਟ ਪੋਟੈਂਸ਼ੀਅਲ ਅੱਛਾ ਹੈ, ਇਸ ਕਰਕੇ ਅੱਜ ਅਸੀਂ ਇੱਥੇ ਮੀਟ ਕਰ ਰਹੇ ਹਾਂ, ਜਿਹਦਾ ਤੁਹਾਡੇ ਸਾਰੇ ਸਹਿਯੋਗ ਨਾਲ ਅਸੀਂ ਅੱਜ ਉਹ ਕੋਸ਼ਿਸ਼ ਕਰਾਂਗੇ ਕਿ ਮੈਕਸਿਮਮ ਲੋਕਾਂ ਦੀ ਜਿਹੜੀ ਉਹਨਾਂ ਦੀ ਗੱਲਾਂ ਸੁਣੀਏ, ਸੁਜੈਸ਼ਨ ਸੁਣੀਏ ਔਰ ਉਹਨਾਂ ਨੂੰ ਮੈਕਸਿਮਮ ਜਿਹੜੀ ਅਸੀਂ ਗਾਈਡੈਂਸ ਪ੍ਰੋਵਾਈਡ ਕਰਕੇ ਫੈਸਿਲਿਟੀਜ਼ ਦੇਖੀਏ ਦੇ ਸਕੀਏ ਅਸੀਂ।
ਸਿਰਫ ਅੰਮ੍ਰਿਤਸਰ ਦੇ ਹੀ ਆਏ ਹੋਏ ਨੇ ਜਾਂ ਬਾਹਰ ਤੋਂ ਵੀ ਆਏ?
ਅੱਛਾ, ਅੰਮ੍ਰਿਤਸਰ ਤੋਂ, ਕਪੂਰਥਲਾ ਤੋਂ, ਹੁਸ਼ਿਆਰਪੁਰ ਤੋਂ, ਜਲੰਧਰ ਤੋਂ, ਹਾਲੇ ਜੰਮੂ ਤੋਂ, ਮਤਲਬ ਜਿਹੜੇ ਸਾਡੇ ਏਰੀਆ ਇਸ ਜ਼ੋਨਲ ਆਫਿਸ ਅੰਮ੍ਰਿਤਸਰ ਦੇ ਅੰਡਰ ਜਿਹੜੇ ਏਰੀਆ ਫਾਲ ਕਰਦੇ ਆ, ਉਹ ਸਾਰੇ ਉਹਨਾਂ ਨੂੰ ਐਕਸਪੋਰਟਰਸ ਨੂੰ ਅਸੀਂ ਬੁਲਾਇਆ ਇੱਥੇ।
ਹੋਟਲ ਵਾਲੇ ਹੀ ਆਏ ਨੇ?
ਹਾਂਜੀ।
ਹੋਟਲ ਵਾਲੇ?
ਟੈਕਸਟਾਈਲ ਹੋ ਗਿਆ ਜਾਂ ਕਿ ਸਪੋਰਟਸ ਗੁੱਡਸ ਹੋ ਗਈਆਂ, ਉਹਨਾਂ ਜਿੰਨੇ ਵੀ ਜਿਹੜੇ ਵੀ ਮਸ਼ੀਨ ਟੂਲਸ ਹੈ, ਜੋ ਵੀ ਐਕਸਪੋਰਟਰਸ ਜਿਹੜਾ ਐਕਸਪੋਰਟ
ਸੁਵਿਧਾਵਾਂ ਕੀ ਦੇ ਰਹੀ ਹੈ ਪੀਐਨਬੀ ਇਹਨਾਂ ਨੂੰ?
ਸਾਡੀ ਬੜੀ ਅੱਛੀ ਸਕੀਮ ਹੈ ਐਕਸਪੋਰਟ ਐਕਸਪ੍ਰੈਸ ਸਕੀਮ। ਉਹਦੇ ਚ ਸਾਡਾ ਰੇਟ ਆਫ ਇੰਟਰਸਟ ਇਸ ਵੇਲੇ ਮੇਰੇ ਖਿਆਲ 7.25 ਹੈ, 7 ਤੋਂ ਵੀ ਘਟ ਗਿਆ। ਹੁਣ ਤਾਂ ਰੈਪੋ ਘਟਾਤਾ ਉਹਨੇ ਆਰਬੀਆਈ ਨੇ, ਹੋਰ ਘਟ ਗਿਆ। 7% ਤੇ ਅਸੀਂ ਅਵੇਲੇਬਲ ਕਰ ਰਹੇ ਹਾਂ, ਜਦਕਿ ਲੋਕਾਂ ਨੂੰ ਡਿਪੋਜ਼ਿਟ ਤੇ ਵੀ ਇੰਨਾ ਮਤਲਬ ਜ਼ਿਆਦਾ ਦੇਣਾ ਪੈਂਦਾ ਹੈ। That facility we providing. Secondly, exchange commission ਤੇ ਰਿਲੈਕਸੇਸ਼ਨ ਹੈ ਜਾਂ ਕਿ ਆਪਣੇ ਕੋਲੈਟਰਲ ਸਿਕਿਉਰਿਟੀ 'ਚ ਰਿਲੈਕਸੇਸ਼ਨ ਹੈ। ਅੱਛਾ, ਫਿਰ ਕੁਛ ਐਸੀ ਫੈਸਿਲਿਟੀ ਹੈ ਜਿਹੜਾ ਬੰਦਾ ਘਰ ਬੈਠੇ ਆਪਣੇ ਸਾਰੇ ਡਾਕੂਮੈਂਟ ਅਪਲੋਡ ਕਰ ਸਕਦਾ ਪੋਰਟਲ ਤੇ, ਤੇ ਉਹਦੇ ਐਕਸਪੋਰਟ ਜਿਹੜੇ ਡਾਕੂਮੈਂਟ, ਸਾਨੂੰ ਬ੍ਰਾਂਚ ਜਾਣ ਦੀ ਲੋੜ ਨਹੀਂ, ਆਟੋਮੈਟਿਕਲੀ ਐਕਸਪੋਰਟ ਡਾਕੂਮੈਂਟ ਸਾਡੇ ਸੈਂਟਰਲਾਈਜ਼ਡ ਆਫਿਸ ਜਾਣਗੇ, ਉੱਥੋਂ ਕ੍ਰੈਡਿਟ ਉਹਨਾਂ ਅਕਾਊਂਟ ਸਟ੍ਰੇਟ ਵੇ ਚਲਾ ਜਾਏਗਾ। So like these different products are there, ਜਿਹਦੇ ਬਾਰੇ ਅਸੀਂ ਪ੍ਰੈਜੈਂਟੇਸ਼ਨ ਵੀ ਦਾਂਗੇ, ਦੱਸਾਂਗੇ ਵੀ ਲੋਕਾਂ ਨੂੰ।
ਕੋਈ ਸੁਨੇਹਾ ਲਾਉਣਾ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ?
ਸਾਡਾ ਜਿਹੜਾ ਇੰਟਰੈਕਸ਼ਨ ਕਰ ਰਹੇ ਹੋ, ਉਹ ਤੁਸੀਂ ਚੈਨਲ ਤੇ ਦਿਖਾਓਗੇ। ਅਸੀਂ ਚਾਹੁੰਦੇ ਹਾਂ ਵੱਧ ਤੋਂ ਵੱਧ ਲੋਕਾਂ ਕੋਲ ਪਹੁੰਚੇ ਤੁਹਾਡੇ through, so that will be helpful us also, and it will be I will be thankful for you if you are able to disseminate, ਤੁਸੀਂ ਲੋਕਾਂ ਨੂੰ ਦੱਸ ਸਕੋ ਸਾਡੀ ਜਿਹੜੀ ਸਕੀਮਾਂ ਬਾਰੇ, ਤੇ ਉਹ ਸਾਨੂੰ ਅੱਛੇ ਹੈਲਪ ਕਰੇਗਾ ਸਾਡੇ ਬੈਂਕ ਨੂੰ ਵੀ ਔਰ ਆਪਣੇ ਕੰਟਰੀ ਦੀ ਗਰੋਥ ਲਈ ਵੀ।
ਧੰਨਵਾਦ।